ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਮੈਂ ਤਾਂ ਰੁੱਸ ਗਿਆ।
ਜੇ ਵਾਰੀ ਘਰੇ ਚੱਲ ਗਿਆ ਤਾਂ ਉਹਨੂੰ ਪਿਆਰ ਦੇ ਜੰਗ ਦੇ ਮੈਦਾਨ ਤੇ ਅੱਗੇ।
ਜੱਟ ਦੇ ਯਾਰ ਵੇਖੋ।
ਦੀ ਨਮਸਕਾਰ, ਪੁੱਤਰਾਂ ਦੇ ਦਾਨੀ ਸੋ ਕਵੀਆਂ ਦੀ ਨਮਸਕਾਰ ਹੈ। ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਮਲ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਪੰਨੀਆਂ ਸੀ ਘੜੀਆਂ ਤੂੰ, ਗੱਲਾਂ ਵਿੱਚ ਜਾ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋ ਜੰਗ ਕਰਾਂਗੇ ਆਖਿਆ ਵਗਾਰ ਕੇ, ਦੇਸ਼ ਦੀ ਰਾਖੀ ਕੀਤੀ ਬੱਚਿਆਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ। ਉਹ ਪਟਨੇ ਤੋਂ ਅਨੰਦਪੁਰ ਆ ਗਏ, ਗਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ, ਕਈਆਂ ਨੂੰ ਦਰਸ਼ਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਹੈ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਜਿਹੜਾ ਅੱਜ ਚੈਨਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਤਿਹਾਸ ਜਾਣਨ ਬਾਰੇ ਤੇ ਗੁਰੂ ਮਹਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਦਿਹਾੜਾ ਖਾਲਸਾ ਨਗਰ ਤੋਂ ਜਿਹੜਾ ਨਗਰ ਕੀਰਤਨ ਆ ਰਿਹਾ, ਉਹਦੀ ਇਹਨਾਂ ਕਵਰੇਜ ਕਰਨ ਦਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਦੇਖੋ ਜੀ, ਨਗਰ ਕੀਰਤਨ ਦਾ ਤੇ ਬ- ਕਿੰਨਾ ਕੁ ਅਸੀਂ ਕਹਿ ਸਕਦੇ ਹਾਂ, ਅਸੀਂ ਉਹ ਸਮਰੱਥਾ ਨਹੀਂ ਰੱਖਦੇ, ਪਰ ਮਹਾਰਾਜ ਸਮਰੱਥ ਸੀ, ਜਿਨ੍ਹਾਂ ਨੇ ਲੋਕਾਈ ਦੀ ਇੰਨੀ ਸੇਵਾ ਕੀਤੀ ਕਿ ਉਹਨਾਂ ਦਾ ਅੱਜ ਦਿਹਾੜਾ ਜਿਹੜਾ ਆਪਾਂ ਮਨਾ ਰਹੇ।
ਬਾਬਾ ਜੀ, ਜਿਹੜਾ ਅੱਜ ਦਾ ਯੁੱਗ ਆ, ਨਸ਼ਿਆਂ ਬੇਕਾਰਾਂ ਕੰਮਾਂ 'ਚ ਲੱਗ ਗਿਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਇਹ ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਤੇ ਕਈ ਵਾਰੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਅਰਦਾਸਾਂ ਕੀਤੀਆਂ, ਰੋਜ਼ਾਨਾ ਅਰਦਾਸਾਂ ਹੁੰਦੀਆਂ, ਫਿਰ ਅਨਾਉਂਸਮੈਂਟਾਂ ਵੀ ਹੁੰਦੀਆਂ ਵੀ ਆਪਾਂ ਇਹ ਨਸ਼ਿਆਂ ਤੋਂ ਬਚ ਗਏ। ਕਿਉਂ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਪਰਾਲਾ ਇਹੋ ਹੀ ਆ ਕਿ ਕੋਈ ਗਰੀਬ ਗੁਰਬਾ ਜਿਹੜਾ ਉਹਨੂੰ ਇੱਥੇ ਦੁੱਖ ਵੇਲੇ ਸੁੱਖ ਵੇਲੇ ਜਿਹੜਾ ਬਹਿਣ ਲਈ ਥਾਂ ਮਿਲੇ, ਕੋਈ ਪ੍ਰੋਗਰਾਮ ਉਹਨੇ ਕਰਨਾ, ਕਿਉਂ ਪਰਿਵਾਰਾਂ ਦੇ ਵਿੱਚ ਆਪਾਂ ਗ੍ਰਸਤੀ ਆ, ਦੁੱਖ ਸੁੱਖ ਆਉਂਦਾ ਰਹਿੰਦਾ। ਇਹ ਜਿੰਨਾ ਵੀ ਉਪਰਾਲਾ ਪ੍ਰਬੰਧਕ ਕਮੇਟੀ ਵੱਲੋਂ ਹੋਇਆ ਵਾ, ਇਹ ਸੰਗਤ ਲਈ ਹੋਇਆ ਤੇ ਸੰਗਤ ਇਹਨੂੰ ਵਰਤਣ ਡਈ ਆ ਤੇ ਅਸੀਂ ਧੰਨਵਾਦੀ ਸੰਗਤ ਦੇ ਜਿਹੜਾ ਸਹਿਯੋਗ ਦਿੰਦੇ ਆ। ਦੇਖੋ ਜੀ, ਮੇਰਾ ਨਾਮ ਹਰਭਜਨ ਸਿੰਘ, ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ। ਤਕਰੀਬਨ ਚਾਲੀ ਸਾਲ ਤੋਂ ਮੈਂ ਲਗਾਤਾਰ ਇਹ ਸੇਵਾ ਕਰਨ ਡਿਆ। ਇੱਕ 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 ਜਿਹੜੀ ਆ, ਇੱਕ ਇੱਕ ਜਿਹੜਾ ਕੰਮ ਹੈ ਮੇਰੀ ਦੇ ਦੇਖ ਰੇਖ ਤੇ ਹੱਥੀਂ ਕੀਤਾ। ਤੇ ਇਹ ਆ ਵੀ ਅਸੀਂ ਮਾੜੇ ਕੰਮਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਸੰਗਤ ਨੇ ਕੋਈ ਚੰਗਾ ਕੰਮ ਕਰਨਾ, ਕੋਈ ਚੰਗਾ ਦਲੀਲ ਲੈਣੀ ਆ ਤੇ ਅਸੀਂ ਉਹਦੇ ਹਾਮੀ।
ਇਲਾਕਾ ਕਿਹੜਾ?
ਇਲਾਕਾ ਦਸਾਂਝ ਨਗਰ, ਭਾਈ ਮੰਝ ਰੋਡ, ਕੋਟ ਬੇਸਨ।
ਵਾਹਿਗੁਰੂ ਜੀ ਕਾ
ਆ ਵਾਹਿਗੁਰੂ ਜੀ।
Sachi Suchi Gurbani Ate Gurmat Vichar.